ਨੌਜਵਾਨਾਂ ਨੂੰ ਵੀ ਤੁਹਾਡਾ ਫਰਜ਼ ਹੈ ਬਾਈ, ਖਨੌਰੀ ਬਾਰਡਰ ਨੂੰ ਆ ਕੇ ਤਕੜਾ ਕਰੋ। ਤੁਹਾਡੀਆਂ ਪੀੜ੍ਹੀਆਂ ਵਾਸਤੇ, ਤੁਹਾਡੀਆਂ ਨਸਲਾਂ ਨੂੰ ਬਚਾਉਣ ਵਾਸਤੇ, ਤੁਹਾਡੀਆਂ ਫਸਲਾਂ ਨੂੰ ਬਚਾਉਣ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਅੱਜ 16 ਦਿਨ ਹੋ ਗਏ ਉਹਨਾਂ ਨੂੰ, ਉਹਨਾਂ ਨੇ ਦਵਾਈ ਵੀ ਨਹੀਂ ਲਿੱਤੀ। ਉਹ ਭੁੱਖ ਹੜਤਾਲ ਤੇ ਨੇ, ਮਰਨ ਵਰਤ ਤੇ ਨੇ। ਕਿਹਦੇ ਲਈ ਨੇ ਬਾਬਾ ਜੀ, ਹੈ ਨਾ? ਤੁਹਾਡੇ ਲਈ ਨੇ। 40 ਸਾਲ ਦਾ ਸੰਘਰਸ਼ ਆ ਉਹਨਾਂ ਦਾ। ਜੇ ਐਡਾ ਵੱਡਾ ਲੀਡਰ ਪੈਦਾ ਹੋਇਆ ਤਾਂ 40 ਸਾਲ ਲੱਗ ਗਏ ਉਸ ਸੰਘਰਸ਼ ਨੂੰ ਕਰਨ 'ਚ। ਐਵੇਂ ਲੀਡਰ ਤਿਆਰ ਨਹੀਂ ਹੁੰਦੇ। ਜੇ ਇਹ ਜੱਗ ਤੋਂ ਚਲੇ ਗਏ ਨਾ ਬਾਬਾ ਜੀ, ਦੁਬਾਰਾ ਮੋਰਚੇ ਲੜਨ ਜੋਗੇ ਵੀ ਨਹੀਂ ਰਹੋਗੇ। ਭੁੱਲ ਜਿਓ ਐਮਐਸਪੀ ਚੀਜ਼ ਕੀ ਹੁੰਦੀ ਆ। ਅੱਜ ਦੁਬਾਰੇ ਮੋਰਚੇ 'ਚ ਜਾਨ ਪਾਈ ਆ ਨਾ, ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਪਾਈ ਆ। ਸਾਡਾ ਫਰਜ਼ ਬਣਦਾ ਨੌਜਵਾਨੋ, ਅਸੀਂ ਵੱਧ ਤੋਂ ਵੱਧ ਇੱਥੇ ਪਹਿਰੇਦਾਰੀ ਕਰੀਏ। ਮੈਂ ਥੋੜ੍ਹੀ ਦੇਰ ਪਹਿਲਾਂ ਮਿਲ ਕੇ ਵੀ ਆਇਆ ਹੈ ਨਾ ਸਰਦਾਰ ਜੀ ਨੂੰ ਉੱਥੇ। ਉਹਨਾਂ ਦੀ ਹਾਲਾਤ ਇਸ ਟਾਈਮ ਅਸੀਂ ਨਾ ਬਸ ਕਹਿ ਨਹੀਂ, ਬਿਆਨ ਨਹੀਂ ਕਰ ਸਕਦੇ ਵੀ ਹੈ ਨਾ, ਵੀ ਐਡਾ ਦਾੜ੍ਹਾ ਪ੍ਰਕਾਸ਼ ਉਹਨਾਂ ਦਾ ਹੈ ਨਾ, ਐਡਾ ਐਡਾ ਡਾਲਮ ਡੋਲ ਸਰੀਰ ਹੈ ਨਾ, ਅੱਜ ਉਹ ਬਹੁਤ ਬੀਤ ਚੁੱਕੇ ਨੇ ਹੈ ਨਾ। ਕਿਹਦੇ ਲਈ ਬਈ ਹੈ ਨਾ? ਤੁਹਾਡੀਆਂ ਫਸਲਾਂ ਲਈ, ਤੁਹਾਡੀਆਂ ਨਸਲਾਂ ਲਈ। ਤੇ ਤੁਸੀਂ ਘਰੇ ਬੈਠੋਗੇ? ਪਹਿਲਾਂ ਇੱਕ ਵਾਰ ਪ੍ਰਸ਼ਾਸਨ ਐਵੇਂ ਕਰ ਚੁੱਕਿਆ, ਉਹਨਾਂ ਨੂੰ ਇੱਥੋਂ ਚੱਕ ਕੇ ਲੈ ਗਏ। ਅਸੀਂ ਦੁਬਾਰਾ ਵੀ ਵੇਟ ਕਰ ਰਹੇ ਹਾਂ ਵੀ ਉਹਨਾਂ ਨੂੰ ਚੱਕ ਕੇ ਲੈ ਜਾਣ ਇੱਥੋਂ। ਬਈ ਸਾਡੇ ਤਾਂ ਜ਼ਮੀਰ ਜਾਗਦੇ ਨੇ, ਅਸੀਂ ਤਾਂ ਮੋਰਚੇ ਤੇ ਖੜੇ ਆਂ, ਠੀਕ ਆ ਨਾ? ਸਾਨੂੰ ਮਾਰ ਕੇ ਸਰਕਾਰ ਲੈ ਜੂਗੀ ਤਾਂ ਇੱਥੇ ਲੈ ਜੂ, ਪਰ ਹੱਥ ਨਹੀਂ ਲੱਗਣ ਦਿੰਦੇ ਜਦੋਂ ਤੱਕ ਸਾਡੇ 'ਚ ਜਾਨ ਹੋਗੀ, ਅਸੀਂ ਇੱਥੇ ਡਟੇ ਖੜਾਂਗੇ। ਹੱਥ ਬੰਨ੍ਹ ਕੇ ਅਪੀਲ ਕਰਦੇ ਆਂ ਭਾਈ, ਸਾਰਿਆਂ ਨੂੰ ਅਪੀਲ ਕਰਦੇ ਆਂ, ਵੱਧ ਤੋਂ ਵੱਧ ਖਨੌਰੀ ਬਾਰਡਰ ਨੂੰ ਤਕੜਾ ਕਰੋ। ਰਾਤ ਵਾਸਤੇ ਸਪੈਸ਼ਲ ਅਪੀਲ ਹੈ ਵੀ ਰਾਤ ਨੂੰ ਸਾਨੂੰ ਇੱਥੇ ਵੱਧ ਤੋਂ ਵੱਧ ਨੌਜਵਾਨ ਚਾਹੀਦੇ ਨੇ, ਹੈ ਨਾ? ਤੇ ਨੌਜਵਾਨ ਹੈਗੇ ਵੀ ਨੇ, ਡਟੇ ਵੀ ਹੋਏ ਨੇ, ਪਰ ਵੀ ਵੱਧ ਤੋਂ ਵੱਧ ਚਾਹੀਦੇ ਨੇ। ਤੇ ਅਸੀਂ ਢਾਲ ਬਣਨਾ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ, ਉਹਨਾਂ ਨੂੰ ਬਚਾਉਣਾ ਆ, ਠੀਕ ਹੈ ਨਾ? ਤੇ ਇਸ ਮੋਰਚੇ ਨੂੰ ਫਤਿਹ ਕਰਨਾ। ਸਾਰਿਆਂ ਨੂੰ ਬੇਨਤੀ ਹੈ ਵੀ ਵਹੀਰਾਂ ਕੱਤੋ ਆਪਣੀ, ਜਿਹਨੂੰ ਜਦੋਂ ਵੀ ਮੈਸੇਜ ਮਿਲਦਾ ਆ ਨਾ, ਅਤੇ ਆਪਣਾ ਖਨੌਰੀ ਬਾਰਡਰ ਨੂੰ, ਸ਼ੰਭੂ ਬਾਰਡਰ ਨੂੰ, ਬਾਰਡਰਾਂ ਨੂੰ ਤਕੜੇ ਕਰੋ ਬਾਬਾ ਜੀ। ਇਹ ਨਸਲਾਂ ਨੂੰ, ਫਸਲਾਂ ਨੂੰ ਬਚਾਉਣ ਦੀ ਲੜਾਈ ਆ ਤੇ ਸਾਰੇ ਰਲ ਕੇ ਇਸ ਮੋਰਚੇ ਨੂੰ ਫਤਿਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।